ਉਹ ਬਾਈ ਜੀ ਇੱਥੇ ਖੜਾ ਸੀ ਟਰਾਲੇ ਵਾਲਾ ਜਦੋਂ ਅਸੀਂ ਆਏ ਆ। ਉਹਨੇ ਪਹਿਲਾਂ ਉਹ ਇੱਕਦਮ ਇੱਧਰ ਨੂੰ ਆਇਆ ਬੰਦਿਆਂ ਦੇ ਨਾਲ, ਜਦੋਂ ਬੰਦਿਆਂ ਦਾ ਇਕੱਠ ਹੋਇਆ। ਉਸ ਤੋਂ ਬਾਅਦ ਜਦੋਂ ਬੰਦਿਆਂ ਦਾ ਇਕੱਠ ਇੱਥੇ ਹੋ ਗਿਆ, ਉਸ ਤੋਂ ਬਾਅਦ ਉਹ ਬੰਦੇ ਨੇ ਉੱਥੇ ਜਾ ਕੇ ਟਾਇਰ ਟੂਰ ਧੋਤੇ ਆਪਦੇ ਤੇ ਉਹ ਲੰਘ ਗਿਆ ਜੀ। ਲਿਫਾਫੇ ਪਏ ਹੋਣੇ ਇੱਕ ਦੋ।
ਇੱਕ ਮਿੰਟ, ਇੱਕ ਮਿੰਟ, ਸਿੱਧੀ ਗੱਲ ਹੈ।
ਹੈਲੋ, ਨੀਟੂ ਸਕੂਲ ਚੋਂ?
ਇੱਥੋਂ ਨਾ ਯਾਰ ਆਪਣੇ ਵਾਲਾ ਮੋਟਰਸਾਈਕਲ ਲੈ ਕੇ।
ਲਖਵਿੰਦਰ ਸਿੰਘ ਜੀ।
ਲਖਵਿੰਦਰ ਜੀ, ਕਿੰਨੇ ਕੁ ਵਜੇ ਆਏ ਹੋ, ਕਿੰਨੇ ਕੁ ਵਜੇ ਦਾ ਹਾਦਸਾ ਤੇ ਕੀ ਜਾਣਕਾਰੀ ਆ ਹੁਣ ਤੱਕ ਦੀ?
ਇਹ ਅਸੀਂ ਦਸ ਕੁ ਵਜੇ ਉਰੇ ਆਏ ਆ ਜੀ, ਉੱਥੋਂ ਦੇਖਿਆ ਵੀ ਐਕਸੀਡੈਂਟ ਹੋਇਆ ਪਿਆ ਸੀ ਨੇ ਐਂਬੂਲੈਂਸ ਉੱਥੇ ਰੋਕੀ ਹੈ ਤੇ ਆ ਕੇ ਦੇਖਿਆ ਉੱਥੇ ਇੱਕ ਟਰਾਲੇ ਵਾਲਾ ਰੁਕਿਆ ਹੈਗਾ। ਉਹ ਉਰੇ ਆਇਆ ਤੇ ਇੱਕ ਤੋਂ ਇਕੱਠ ਹੋ ਗਿਆ ਉਰੇ, ਉਹ ਟਰਾਲਾ ਲੈ ਕੇ ਨਿਕਲ ਗਿਆ। ਵੀ ਸਾਨੂੰ ਐਂ ਲੱਗਦਾ ਵੀ ਵੀ ਟਰਾਲੇ ਨਾਲ ਹੀ ਲੱਗਦਾ ਵੀ ਸਾਨੂੰ ਚਾਂਸ ਵੀ ਉਹ ਟਰਾਲੇ ਵਾਲਾ ਜਦੀ ਚਲਿਆ ਗਿਆ।
ਇੱਕ ਹੋਰ ਵੀ ਦੱਸ ਰਹੇ ਸੀ, ਕਹਿੰਦੇ ਟਾਇਰ ਟੂਰ ਧੋਤੇ ਨੇ, ਉਹ ਕੀ ਜਾਣਕਾਰੀ ਆ?
ਉਹ ਉੱਥੇ ਧੋਤੇ ਹੋਏ ਨੇ ਜੀ ਟਾਇਰ, ਅਸੀਂ ਆਹ ਲੀਹਾਂ ਦੇਖ ਕੇ ਆਏ ਹੈਗੇ।
ਅੱਛਾ ਜੀ, ਹੁਣ ਤੱਕ ਇਹ ਬੰਦੇ ਬਾਰੇ ਕੀ ਜਾਣਕਾਰੀ ਮਿਲੀ ਆ?
ਹਾਂ, ਜਾਣਕਾਰੀ ਤਾਂ ਜੀ ਇੱਕ ਇਹਨਾਂ ਦੀ ਜੇਬ ਚੋਂ ਟਿਕਟ ਨਿਕਲੀ ਆ ਭਵਾਨੀਗੜ੍ਹ ਤੋਂ, ਇੱਕ ਨੰਬਰ ਨਿਕਲਿਆ ਜੀ ਲਿਖਿਆ ਹੋਇਆ, ਉਹ ਕਿਸੇ ਕੁੜੀ ਦਾ, ਉਹ ਬਾਈ ਦੀ ਬੇਟੀ ਦਾ।
ਠੀਕ ਹੈ ਜੀ, ਇਹੀ ਜਾਣਕਾਰੀ ਆ, ਇਹੀ ਜਾਣਕਾਰੀ ਆ ਹੁਣ ਤੱਕ।
ਹਾਂ, ਉਹ ਨਾ ਹਾਂਜੀ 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 ਹੁਣ ਤੋਂ ਇਹੀ ਜਾਣਕਾਰੀ ਹੈ ਜੀ, ਹੋਰ ਇਹਨਾਂ ਲਵੇ ਕੁਛ ਨਹੀਂ, ਇੱਕ ਇਹਨਾਂ ਦੀ ਜੇਬ 'ਚ ਹੈੱਡਫੋਨ ਹੈ।
ਤੁਸੀਂ ਐਂਬੂਲੈਂਸ ਚਾਲਕ ਹੋ ਤੇ ਹੁਣ ਅਗਲੀ ਤੁਹਾਡੀ ਕੀ ਕਾਰਵਾਈ ਹੋਣੀ ਹੈ ਜੀ?
ਹਾਂਜੀ ਹਾਂਜੀ।
ਫੋਨ ਤਾਂ ਜ਼ਿਆਦਾ ਨਿਕਲੀ ਜਾਂਦਾ।
ਐਂਬੂਲੈਂਸ ਲੈ ਕੇ ਜਾਓਗੇ, ਉਹ ਕੀ ਕਾਰਵਾਈ ਹੋਣੀ ਹੈ?
ਅਸੀਂ ਤਾਂ ਜੀ ਹੁਣ ਕਿਵੇਂ ਮੁਲਾਜ਼ਮ ਕਹਿਣਗੇ ਜੀ ਉਵੇਂ ਡ੍ਰੌਪ ਕਰ ਸਕਦੇ ਇਹਨਾਂ ਨੂੰ।
ਹਸਪੀਟਲ।
ਹਾਂਜੀ।
ਠੀਕ ਹੈ। ਬਾਈ ਜੀ, ਕੀ ਨਾਮ ਆ ਤੁਹਾਡਾ?
ਬਾਈ ਜੀ ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਅਹ ਕਿੱਥੇ ਦੇ ਰਹਿਣ ਵਾਲੇ ਹੋ
ਮੇਰਾ ਪਿੰਡ ਸੰਗਤਪੁਰਾ ਜੀ। ਮੈਂ ਇੱਥੇ ਨੀਅਰ ਸਕੂਲ ਆ ਗੋਲਡਨ ਅਰਥ ਗਲੋਬਲ ਸਕੂਲ, ਉੱਥੇ ਟਰਾਂਸਪੋਰਟ ਇੰਚਾਰਜ ਦੀ ਜੌਬ ਕਰਦਾ।
ਤੇ ਕੀ ਦੇਖਿਆ ਤੁਸੀਂ ਸਭ ਤੋਂ ਪਹਿਲਾਂ ਆ ਕੇ ਇੱਥੇ?
ਅਸੀਂ ਬਾਈ ਜੀ ਸੰਗਰੂਰ ਨੂੰ ਜਾ ਰਹੇ ਸੀ ਸਕੂਲ ਦੇ ਕੰਮ ਲਈ। ਅਸੀਂ ਦੇਖਿਆ ਇੱਥੇ ਬੰਦੇ ਦੀ ਬਾਡੀ ਪਈ ਸੀ। ਆਏ ਇੱਕ ਦੋ ਬੰਦੇ ਖੜੇ ਸੀ, ਉਹਨਾਂ ਨੂੰ ਪੁੱਛਿਆ, ਉਹਨਾਂ ਦੇ ਦੱਸਣ ਮੁਤਾਬਕ ਇਹ ਗੱਲ ਹੈ ਵੀ ਇਹ ਬੱਸ ਦੇ ਵਿੱਚ ਸਵਾਰ ਸੀ ਤੇ ਇਹ ਬੱਸ ਦੇ ਵਿੱਚੋਂ ਡਿੱਗਿਆ ਤੇ ਪਿੱਛੋਂ ਟਰਾਲਾ ਆ ਰਿਹਾ ਸੀ ਤੇ ਉਹਨੇ ਇਹਨੂੰ ਹਿੱਟ ਕੀਤਾ।
ਅੱਛਾ ਜੀ,
ਹਾਂਜੀ, ਤੇ ਇਹਦੀ ਜੇਬ ਚੋਂ ਬੱਸ ਦੀ ਟਿਕਟ ਵੀ ਮਿਲੀ ਹੈ। ਆਹ ਚੀਜ਼ ਹੈ ਜੀ। ਉਦੋਂ ਦੇ ਹੀ ਖੜੇ ਹਾਂ ਅਸੀਂ ਉਰੇ, ਫੋਨ ਫੋਨ ਕੀਤੇ ਆ।
ਕਿੰਨੇ ਕੁ ਵਜੇ ਦਾ ਹਾਦਸਾ ਸੀ ਅੰਦਾਜ਼ਾ?
ਇਹ ਸਵਾ ਕੁ ਦਸ ਵਜੇ ਦੀ ਗੱਲ ਹੈ ਜੀ, ਦਸ ਪੰਦਰਾਂ ਵੀਹ ਦੀ।
ਅੱਛਾ ਜੀ, ਤੇ ਉਹ ਵੀ ਇੱਕ ਹੋਰ ਵੀ ਦੱਸ ਰਹੇ ਨੇ, ਕਹਿੰਦੇ ਵੀ ਟਰਾਲਾ ਅੱਗੇ ਟਾਇਰ ਟੂਰ ਧੋਤੇ ਨੇ, ਉਹ ਕੀ ਜਾਣਕਾਰੀ ਮਿਲੀ ਆ?
ਉਹ ਬਾਈ ਜੀ ਇੱਥੇ ਖੜਾ ਸੀ ਟਰਾਲੇ ਵਾਲਾ ਜਦੋਂ ਅਸੀਂ ਆਏ ਆ। ਉਹਨੇ ਪਹਿਲਾਂ ਉਹ ਇੱਕਦਮ ਇੱਧਰ ਨੂੰ ਆਇਆ ਬੰਦਿਆਂ ਦੇ ਨਾਲ, ਜਦੋਂ ਬੰਦਿਆਂ ਦਾ ਇਕੱਠ ਹੋਇਆ। ਉਸ ਤੋਂ ਬਾਅਦ ਜਦੋਂ ਬੰਦਿਆਂ ਦਾ ਇਕੱਠ ਇੱਥੇ ਹੋ ਗਿਆ, ਉਸ ਤੋਂ ਬਾਅਦ ਉਹ ਬੰਦੇ ਨੇ ਉੱਥੇ ਜਾ ਕੇ ਟਾਇਰ ਟੂਰ ਧੋਤੇ ਆਪਦੇ ਤੇ ਉਹ ਲੰਘ ਗਿਆ ਜੀ।
ਤੁਸੀਂ ਜਦੋਂ ਆਏ ਡੈਥ ਹੋ ਚੁੱਕੀ ਸੀ ਇਹਨਾਂ ਦੀ?
ਹਾਂਜੀ ਬਾਈ ਜੀ।
ਠੀਕ ਹੈ। ਹਾਂਜੀ ਸਰ, ਕੀ ਨਾਮ ਆ ਜੀ?
ਐਸਆਈ ਗੁਰਨੇਕ ਸਿੰਘ।
ਹਾਂ ਸਰ, ਕਿੱਥੇ ਖੜੇ ਆਪਾਂ ਇਸ ਵਕਤ ਜੀ?
ਇਹ ਕਾਲਜ ਕਿਹੜਾ ਹੈ?
ਆਪਾਂ ਬਾਈਪਾਸ, ਸੰਗਰੂਰ ਬਾਈਪਾਸ।
ਬਾਈਪਾਸ ਤੋਂ ਥੋੜ੍ਹੇ ਪਹਿਲਾਂ, ਸੰਗਰੂਰ ਬਾਈਪਾਸ ਤੋਂ ਥੋੜ੍ਹੀ ਦੇਰ ਪਹਿਲਾਂ।
ਸਰ, ਕੀ ਹਾਦਸਾ ਹੋਇਆ, ਹੁਣ ਤੱਕ ਦੀ ਕੀ ਜਾਣਕਾਰੀ ਹੈ ਜੀ?
ਸਾਨੂੰ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਿਆ ਵੀ ਇੱਥੇ ਸੰਗਰੂਰ ਰੋਡ 'ਤੇ ਐਕਸੀਡੈਂਟ ਹੋਇਆ ਤੇ ਬੰਦੇ ਦੀ ਡੈਥ ਹੋ ਗਈ ਹੈ। ਇੱਥੇ ਮੌਕੇ 'ਤੇ ਪਹੁੰਚੇ ਤਾਂ ਪਬਲਿਕ ਨੇ ਇਹਦੀ ਜੇਬ ਦੇ ਵਿੱਚੋਂ ਇੱਕ ਟਿਕਟ ਕੱਢੀ ਆ ਜਿਹੜੀ ਬਰਨਾਲਾ ਡਿਪੂ ਦੀ ਹੈ, ਜੋ ਇਹ ਉਸ ਟਿਕਟ ਮੁਤਾਬਕ ਇਹ ਭਵਾਨੀਗੜ੍ਹ ਤੋਂ ਚੜ੍ਹਿਆ, ਸੰਗਰੂਰ ਜਾ ਰਿਹਾ।
ਹਾਂ ਸਰ, ਸਰ ਉਹਦਾ ਸਾਧਨ ਕੋਈ ਨਹੀਂ ਮਿਲਿਆ, ਕੋਈ ਸਾਧਨ ਵਗੈਰਾ ਵੀ ਬਾਏ ਬੱਸ ਹੀ ਆਇਆ ਇਹ?
ਨਹੀਂ, ਟਿਕਟ ਮੁਤਾਬਕ ਤਾਂ ਬਾਈ ਬੱਸ ਹੈ ਜੀ, ਬਾਕੀ ਹੋਰ ਪੜਤਾਲ ਚੱਲਦੀ, ਪਤਾ ਲੱਗੂਗਾ ਹੁਣ।
ਹੁਣ ਤੱਕ ਕੋਈ ਸ਼ੱਕ ਦਾ ਅਰਥ ਵੀ ਇਹ ਹਾਦਸਾ ਕਿਹੜੀ ਚੀਜ਼ ਨਾਲ ਹੋਇਆ?
ਨਹੀਂ ਨਹੀਂ, ਹਾਲੇ ਤੱਕ ਕੋਈ ਸ਼ੱਕ ਨਹੀਂ ਗਾ।
ਇੱਕ ਨੰਬਰ ਲਿਖਿਆ ਨਿਕਲਿਆ ਇਹਨਾਂ ਦੀ ਗੱਡੀ 'ਚੋਂ।
ਠੀਕ ਹੈ ਜੀ, ਮਤਲਬ ਹੁਣ ਤੱਕ ਕੁਝ ਨਹੀਂ ਪਤਾ ਲੱਗਿਆ।
ਹਾਂਜੀ, ਨਹੀਂ ਨਹੀਂ, ਫਿਲਹਾਲ ਫਿਲਹਾਲ ਕੋਈ ਨਹੀਂ।
ਆਇਡੈਂਟੀਟੀ ਪਤਾ ਲੱਗੀ ਵੀ ਕਿੱਥੇ ਦਾ ਰਹਿਣ ਵਾਲਾ ਬੰਦਾ?
ਆਇਡੈਂਟੀ ਪਤਾ ਕੀਤੀ ਆ, ਇਹ ਆਪਣੇ ਇੱਥੇ ਪਬਲਿਕ ਵਾਲੇ ਜਖੇਪਲ ਦਾ।
ਜਖੇਪਲ ਦਾ ਰਹਿਣ ਵਾਲਾ।
ਹਾਂਜੀ।